ਲੈ ਵੀ ਮਿੱਤਰੋ, ਸੰਤਨਗਰ ਜ਼ਿਲ੍ਹਾ ਸਿਰਸਾ ਦੇ ਵਿੱਚ ਕਬੱਡੀ ਦਾ ਬਹੁਤ ਤਕੜਾ ਮਹਾਕੁੰਭ ਹੋਣ ਜਾ ਰਿਹਾ ਹੈ, ਜਿੱਥੇ ਕਿ ਅੱਜ ਬਹੁਤ ਤਕੜੇ ਤਕੜੇ ਖਿਡਾਰੀ ਖੇਡਣੇ ਨੇ, ਜਿੱਥੇ ਆਪਾਂ ਕਹਿਣੇ ਆਂਗੇ ਹਰਿਆਣੇ ਵਾਲੇ ਸੁਪਰਸਟਾਰ ਸ਼ੀਲੂ, ਜੱਗੂ ਵਰਗੇ ਸਾਰੇ ਖੇਡਣੇ ਆ। ਤੇ ਜੇਕਰ ਆਪਾਂ ਟੀਮਾਂ ਦੀ ਗੱਲ ਕਰੀਏ ਤਾਂ ਤੁਹਾਨੂੰ ਟੀਮਾਂ ਦੀ ਪੂਰੀ ਜਾਣਕਾਰੀ ਦਿੱਤੀ ਜਾਊਗੀ ਤੇ ਸ਼ੀਲੂ ਬਾਰੇ ਵੀ। ਲੈ ਮਿੱਤਰੋ, ਜੇਕਰ ਟੀਮਾਂ ਦੀ ਗੱਲ ਕਰੀਏ ਤਾਂ ਦਿੜਬਾ ਦੇ ਵਿੱਚ ਸੱਤੀ ਧਿਆਨਾ, ਜੱਸਾ ਸ਼ੈਲੀ, ਬੱਟਾ ਅਦਾਨਾ, ਬੰਨੀ ਸ਼ਰਮਨਾ, ਰਕੇਸ਼ ਬੋਪਰ। ਜੇਕਰ ਭਿੰਡਰ ਦੀ ਗੱਲ ਕਰੀਏ ਤਾਂ ਸ਼ਰਨੋ ਡੱਗੋ ਰਮਾਣਾ, ਕਰਨ ਦਿਆਲਪੁਰਾ, ਭੀਮ ਸੁਰ ਸਿੰਘ, ਪਿਸਟਲ ਭਿੰਡਰ, ਬੱਬੂ ਭਿੰਡਰ ETC। ਤੇ ਜੇਕਰ ਬਾਹੂ ਅਕਬਰ ਟੀਮ ਦੀ ਗੱਲ ਕਰੀਏ, ਸ਼ੀਲੂ ਦੀ ਟੀਮ ਦੀ, ਤਾਂ ਬਹੁਤ ਹੀ ਸਟਰੋਂਗ ਬਣੀ ਆ ਮਿੱਤਰੋ, ਜਿਸ ਦੇ ਵਿੱਚ ਗੁਰਦਿੱਤ ਕਿਸ਼ਨਗੜ੍ਹ, ਸ਼ੀਲੂ ਬਾਹੂ ਅਕਬਰ, ਮਨੀਸ਼ ਬਾਹੂ ਅਕਬਰ ਆਦਿ। ਘਾਂਗੇ ਦੇ ਵਿੱਚ ਗੁਰਵਿੰਦਰ, ਰਾਜੂ ਬਾਹੂ, ਦੁੱਲਾ ਬੱਗਾ, ਸਣੀ ਕਾਲੇ ਸੰਘੇ, ਮਨ ਸਿੰਘ ਵਰਗੇ ਬਹੁਤ ਹੀ ਤਕੜੇ ਸੁਪਰਸਟਾਰ ਨੇ ਘਾਂਗੇ ਦੀ ਟੀਮ 'ਚ ਵੀ। ਬੋਪਰ ਦੇ ਵਿੱਚ ਵਿੱਕਾ ਛਾਤਰ, ਗਗਨ ਸੁਰੇ ਵਾਲਾ, ਬੂਟਾ ਅੰਦਾਨਾ ਵਰਗੇ ਸਾਰੇ ਖਿਡਾਰੀ ਤਕੜੇ ਤਕੜੇ। ਬੋਪਰ ਦੀ ਟੀਮ ਵੀ ਬਹੁਤ ਵਧੀਆ ਬਣੀ, ਰਕੇਸ਼ ਪ੍ਰਵੀਨ ਵਰਗੇ।